ਜਲੰਧਰ ਇਸ ਸਮੇਂ ਪੰਜਾਬ ਦੇ ਅੰਦਰ ਸਿਆਸੀ ਡਰਾਮਿਆਂ ਦਾ ਕੇਂਦਰ ਬਣ ਗਿਆ। ਜਲੰਧਰ ਦੇ ਵਿੱਚ ਸਿਆਸੀ ਡਰਾਮੇ ਬੜੀ ਤੇਜ਼ੀ ਨਾਲ ਚੱਲ ਰਹੇ ਨੇ ਤੇ ਤਾਜ਼ਾ ਡਰਾਮਾ ਉਸ ਵੇਲੇ ਹੋਇਆ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਵੱਡੀ ਨਮੋਸ਼ੀ ਦਾ ਸਾਹਮਣਾ ਕਰਨ ਲਈ ਮਜਬੂਰ ਕਰਤਾ। ਵੱਡਾ ਝਟਕਾ ਦਿੰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਬੀਬੀ ਸਰਜੀਤ ਕੌਰ ਨੂੰ ਕੁਝ ਘੰਟਿਆਂ ਬਾਅਦ ਹੀ ਘਰ ਵਾਪਸੀ ਕਰਵਾ ਦਿੱਤੀ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਹਮਾਇਤ ਯਾਫਤਾ ਬੀਬੀ ਸਰਜੀਤ ਕੌਰ, ਜੋ ਕਿ ਜਲੰਧਰ ਪੱਛਮੀ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਸਵੇਰੇ ਸਰੋਪੇ ਪਵਾ ਕੇ ਸ਼ਾਮਲ ਕਰਾਇਆ। ਦੁਪਹਿਰ ਲੰਘਦੀ ਸਾਰ ਹੀ ਜਿਹੜਾ ਖਬਰ ਆ ਗਈ ਕਿ ਬੀਬੀ ਸਰਜੀਤ ਕੌਰ ਵਾਪਸ ਚਲੇ ਗਏ, ਜਿਨ੍ਹਾਂ ਨੂੰ ਬੀਬੀ ਜਗੀਰ ਕੌਰ ਨੇ ਫਿਰ ਦੁਬਾਰਾ ਸਰੋਪੇ ਪਾਏ ਤੇ ਇਸੇ ਨਾਲ ਹੀ ਬੀਬੀ ਸਰਜੀਤ ਕੌਰ ਦੀ ਘਰ ਵਾਪਸੀ ਹੋ ਗਈ। ਉਹਨਾਂ ਦੇ ਨਾਲ ਉਸ ਸਮੇਂ ਗੁਰਪ੍ਰਤਾਪ ਸਿੰਘ ਵਡਾਲਾ ਵੀ ਮੌਜੂਦ ਸੀ। ਸਿਆਸੀ ਡਰਾਮਿਆਂ ਦੇ ਲਈ ਜਲੰਧਰ ਕੇਂਦਰ ਬਣ ਗਿਆ। ਇਹ ਗੱਲ ਮੈਂ ਇਸ ਕਰਕੇ ਆਖੀ ਹੈ ਕਿ ਕਿਸੇ ਸਮੇਂ ਪੰਜਾਬ ਦੇ ਵਿੱਚ ਸੱਭਿਆਚਾਰਕ ਥੀਏਟਰ ਨਾਟਕਾਂ ਦਾ ਹੱਬ ਅੰਮ੍ਰਿਤਸਰ ਤੇ ਪਟਿਆਲਾ ਰਹੇ ਹੈ, ਪਰ ਹੁਣ ਸਿਆਸੀ ਡਰਾਮਿਆਂ ਦਾ ਹੱਬ ਜਲੰਧਰ ਬਣਿਆ ਹੋਇਆ। ਸਿਆਸੀ ਡਰਾਮੇ ਹਰ ਰੋਜ਼ ਵੇਖਣ ਨੂੰ ਮਿਲਦੇ ਨੇ। ਕਦੇ ਸੁਸ਼ੀਲ ਕੁਮਾਰ ਰਿੰਕੂ ਆਪ 'ਚ ਚਲੇ ਜਾਂਦੇ ਆ, ਆਪ 'ਚੋਂ ਬੀਜੇਪੀ 'ਚ ਚਲੇ ਜਾਂਦੇ ਆ। ਸ਼ੀਤਲ ਕੁਮਾਰ ਅੰਗੁਰਾਲ ਜਿਹੜੇ ਆ ਉਹ ਚਲੇ ਜਾਂਦੇ ਆ, ਪਹਿਲਾਂ ਆਪ 'ਚ ਸੀ, ਪਹਿਲਾਂ ਉਦੋਂ ਪਹਿਲਾਂ ਬੀਜੇਪੀ 'ਚ ਸੀ, ਫਿਰ ਆਪ 'ਚ ਗਏ, ਵਿਧਾਇਕ ਬਣੇ, ਫਿਰ ਅਸਤੀਫਾ ਦੇ ਕੇ ਬੀਜੇਪੀ 'ਚ ਚਲੇ ਗਏ, ਫਿਰ ਕਹਿੰਦੇ ਮੇਰਾ ਅਸਤੀਫਾ ਵਾਪਸ ਕਰ ਦਿਓ। ਮੈਂ ਤਾਂ ਕਹਿੰਦਾ ਸੀ ਵੀ ਜਿਹੜੀਆਂ ਜਲੰਧਰ ਪੱਛਮੀ ਦੀ ਉਪ ਚੋਣ ਹੈ ਉਹ ਲੋਕ ਸਭਾ ਦੇ ਨਾਲ ਹੋਵੇ, ਪਰ ਇੱਦਾਂ ਦਾ ਹੋਇਆ ਨਹੀਂ। ਨਹੀਂ ਨਹੀਂ ਮੇਰਾ ਰੋਣ ਲੱਗ ਗਏ ਜਵਾਕਾਂ ਵਾਂਗੂ ਕਿ ਮੇਰਾ ਅਸਤੀਫਾ ਵਾਪਸ ਕਰ ਦਿਓ, ਨਹੀਂ ਮੈਂ ਅਦਾਲਤ ਚੱਲ ਜੂੰਗਾ। ਅਦਾਲਤ ਵੀ ਨਹੀਂ ਗਏ। ਹੁਣ ਬੀਜੇਪੀ ਦੀ ਟਿਕਟ ਦੇ ਉੱਤੇ ਉਮੀਦਵਾਰ ਵੀ ਨੇ। ਤੇ ਇਹਨਾਂ ਨੂੰ ਸਿਆਸੀ ਡਰਾਮੇ ਹੀ ਕਿਹਾ ਜਾਂਦਾ ਆ। ਮੁੱਖ ਮੰਤਰੀ ਭਗਵੰਤ ਮਾਨ ਉੱਥੇ ਜਾ ਕੇ ਸਿਆਸੀ ਡਰਾਮੇ ਤੇ ਜੁਗਤਾਂ ਲਾ ਰਹੇ ਨੇ। ਚਲੋ ਉਹਨਾਂ ਦਾ ਸਟਾਈਲ ਆ, ਉਹਨਾਂ ਦਾ ਪੇਸ਼ਾ ਰਿਹਾ ਆ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ, ਕਰ ਰਹੇ ਨੇ। ਉਹ ਵੀ ਉੱਥੇ ਜਾ ਕੇ ਇਹਨਾਂ ਸਿਆਸੀ ਡਰਾਮਿਆਂ ਦਾ ਹਿੱਸਾ ਬਣ ਰਹੇ ਨੇ। ਪਵਨ ਕੁਮਾਰ ਟੀਨੂ ਚਲੇ ਗਏ ਆਪ 'ਚ ਅਕਾਲੀ ਦਲ ਛੱਡ ਕੇ, ਮਹਿੰਦਰ ਸਿੰਘ ਕੇਪੀ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਚਲੇ ਗਏ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਕਿੰਨਾ ਸੋਹਣੇ ਡਰਾਮੇ ਚੱਲ ਰਹੇ ਆ। ਤਾਂ ਕੁੱਲ ਮਿਲਾ ਕੇ ਬੀਬੀ ਸਰਜੀਤ ਕੌਰ ਦੀ ਵਾਪਸੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡਾ ਧੱਕਾ ਦਿੱਤਾ। ਉਹਨਾਂ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਪਵਨ ਕੁਮਾਰ ਟੀਨੂ ਨੂੰ ਵੱਡਾ ਝਟਕਾ ਦਿੱਤਾ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸਾਂ ਕਰਕੇ ਵੱਡੀਆਂ ਵੱਡੀਆਂ ਗੱਲਾਂ ਆਖੀਆਂ। ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜਿਮਨੀ ਚੋਣ ਦੀ ਕਮਾਨ ਸੰਭਾਲ ਰਹੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਸ ਵੇਲੇ ਭਾਰੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਜਦੋਂ ਉਹਨਾਂ ਵੱਲੋਂ ਸਵੇਰੇ ਆਪ 'ਚ ਸ਼ਾਮਲ ਕੀਤੀ ਗਈ ਬੀਬੀ ਸਰਜੀਤ ਕੌਰ। ਅਕਾਲੀ ਦਲ ਦੇ ਬਾਗੀ ਧੜੇ ਦੀ ਉਮੀਦਵਾਰ ਬੀਬੀ ਸਰਜੀਤ ਕੌਰ ਨੇ ਕੁਝ ਹੀ ਘੰਟਿਆਂ ਬਾਅਦ ਆਪ ਨੂੰ ਅਲਵਿਦਾ ਆਖਦੇ ਹੋਏ ਨਾ ਕੇਵਲ ਘਰ ਵਾਪਸੀ ਕੀਤੀ ਬਲਕਿ ਆਪਣੀ ਗਲਤੀ ਲਈ ਮੁਆਫੀ ਵੀ ਮੰਗੀ ਤੇ ਸੂਬੇ ਦੀ ਆਪ ਸਰਕਾਰ ਤੇ ਗੁੰਮਰਾਹ ਕਰਕੇ ਪਾਰਟੀ 'ਚ ਸ਼ਾਮਲ ਕਰਵਾਉਣ ਦੇ ਇਲਜ਼ਾਮ ਵੀ ਲਾਏ।
ਸ਼੍ਰੋ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਅਤੇ ਸਾਬਕਾ ਵਿਧਾਇਕ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਦੀ ਮੌਜੂਦਗੀ 'ਚ ਬੀਬੀ ਸਰਜੀਤ ਕੌਰ ਨੇ ਘਰ ਵਾਪਸੀ ਦਾ ਐਲਾਨ ਕਰਦੇ ਹੋਏ ਆਖਿਆ ਕਿ ਜੋ ਕੁਝ ਵੀ ਘਟਨਾਕ੍ਰਮ ਹੋਇਆ ਹੈ ਉਸ ਦਾ ਉਹਨਾਂ ਨੂੰ ਬਹੁਤ ਅਫਸੋਸ ਹੈ। ਉਹ ਆਪਣੇ ਭਾਈਚਾਰੇ, ਪੰਥ ਤੇ ਪਾਰਟੀ ਨਾਲ ਡਟ ਕੇ ਖੜੇ ਨੇ। ਉਹਨਾਂ ਇਲਜ਼ਾਮ ਲਗਾਇਆ ਕਿ ਕੁਝ ਆਪ ਆਗੂ ਵਰਗਲਾ ਕੇ ਉਹਨਾਂ ਨੂੰ ਮੁੱਖ ਮੰਤਰੀ ਦੇ ਕੋਲ ਲੈ ਗਏ ਤੇ ਇੰਨੇ ਨੂੰ ਹੀ ਕਿ ਉਹ ਕੁਝ ਸਮਝ ਪਾਉਂਦੇ, ਉਹਨਾਂ ਦੇ ਗਲਾਂ ਵਿੱਚ ਪਾਰਟੀ ਦੇ ਸਰੋਪੇ ਪਾ ਦਿੱਤੇ ਗਏ। ਬੀਬੀ ਸਰਜੀਤ ਕੌਰ ਨੇ ਇਹ ਵੀ ਆਖਿਆ ਕਿ ਆਪ 'ਚ ਸ਼ਾਮਲ ਹੋਣ ਮਗਰੋਂ ਉਹਨਾਂ ਨੇ ਕੁਝ ਵੀ ਮੀਡੀਆ ਨਾਲ ਗੱਲ ਕਰਦਿਆਂ ਆਖਿਆ, ਉਹ ਸਾਰਾ ਕੁਝ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਤੇ ਕੀਤਾ ਹੈ, ਜਦ ਕਿ ਖੁਦ ਉਹਨਾਂ ਦਾ ਅਜਿਹਾ ਕੋਈ ਇਰਾਦਾ ਨਹੀਂ ਸੀ। ਸਵਾਲ ਇਹ ਖੜਾ ਹੁੰਦਾ ਕਿ ਇਸ ਸਿਆਸੀ ਡਰਾਮੇ ਲਈ ਜ਼ਿੰਮੇਵਾਰ ਕੌਣ ਹੈ? ਸ਼ੀਤਲ ਅੰਗੁਰਾਲ, ਬੀਬੀ ਸਰਜੀਤ ਕੌਰ, ਸੁਸ਼ੀਲ ਕੁਮਾਰ ਰਿੰਕੂ, ਇਹ ਤਾਂ ਮੋਹਰੇ ਆ। ਜਿਹੜੀਆਂ ਪਾਰਟੀਆਂ ਦੀਆਂ ਕਿਆਦਤਾਂ ਨੇ, ਲੀਡਰਸ਼ਿਪਾਂ ਨੇ, ਉਹ ਜ਼ਿੰਮੇਵਾਰ ਨੇ। ਜ਼ਿੰਮੇਵਾਰ ਕੌਣ ਹੈ? ਬੀਬੀ ਜਗੀਰ ਕੌਰ। ਜ਼ਿੰਮੇਵਾਰ ਕੌਣ ਹੈ? ਮੁੱਖ ਮੰਤਰੀ ਭਗਵੰਤ ਮਾਨ। ਜ਼ਿੰਮੇਵਾਰ ਕੌਣ ਹੈ? ਪੰਜਾਬ ਦੀ ਭਾਜਪਾ ਤੇ ਅਮਿਤ ਸ਼ਾਹ। ਜ਼ਿੰਮੇਵਾਰ ਇਹ ਨੇ। ਇਹਨਾਂ ਲੋਕਾਂ ਨੇ ਪੰਜਾਬ ਦੀ ਸਿਆਸਤ ਨੂੰ, ਖਾਸ ਕਰਕੇ ਜਲੰਧਰ ਦੀ ਸਿਆਸਤ ਨੂੰ ਡਮਰੂ ਬਣਾ ਕੇ ਰੱਖਤਾ। ਇਸ ਤਰ੍ਹਾਂ ਨਾਲ ਇੱਥੋਂ ਦੇ ਸਿਆਸੀ ਆਗੂਆਂ ਨੂੰ ਵਜਾਇਆ ਜਾ ਰਿਹਾ ਹੈ, ਖੜਕਾਇਆ ਜਾ ਰਿਹਾ ਕਿ ਪਤਾ ਨਹੀਂ ਲੱਗਦਾ। ਮੁੱਖ ਮੰਤਰੀ ਭਗਵੰਤ ਮਾਨ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਬਹੁਤ ਉੱਚੀਆਂ ਲੰਬੀਆਂ ਹਾਕ ਦਿੰਦੇ ਆ, ਕਈ ਵਾਰ ਗਲਤੀ ਵੀ ਕਰ ਜਾਂਦੇ ਆ, ਚਲੋ ਕਈ ਗਲਤੀਆਂ ਮਾਫੀਯੋਗ ਹੁੰਦੀਆਂ ਨੇ, ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਰੀਤ ਨੂੰ ਤੋਰਨਾ ਚਾਹੀਦਾ ਸੀ ਅੱਗੇ ਜਾਂ ਇਸ ਨੂੰ ਬੰਦ ਕਰਨਾ ਚਾਹੀਦਾ ਸੀ। ਸਿਆਸੀ ਪਾਰਟੀਆਂ ਨੂੰ ਚਾਹੀਦਾ ਕਿ ਦਲ ਬਦਲੀ ਤੇ ਲਗਾਮ ਲਗਾਈ ਜਾ ਸਕਦੀ ਹੈ ਜੇਕਰ ਸਿਆਸੀ ਪਾਰਟੀਆਂ ਇੱਛਾ ਸ਼ਕਤੀ ਰੱਖਣ। ਦਲ ਬਦਲੀ ਬਹੁਤ ਗੰਭੀਰ ਤੇ ਸੰਗੀਨ ਇਲਜ਼ਾਮ ਹੈ, ਬਹੁਤ ਵੱਡਾ ਅਪਰਾਧ ਹੈ ਉਹਨਾਂ ਲੋਕਾਂ ਦੇ ਨਾਲ ਜਿਹੜੇ ਲੋਕ ਇਹਨਾਂ ਲੋਕਾਂ ਦੇ ਨਾਲ ਤੁਰੇ ਹੁੰਦੇ ਆ, ਜਿਹੜੇ ਲੋਕ ਇਹਨਾਂ ਲੋਕਾਂ ਦੇ ਵਿੱਚ ਆਪਣੀ ਕਿਆਦਤ ਦੇਖਦੇ ਆ, ਉਹਨਾਂ ਪਾਰਟੀਆਂ ਦੇ ਨਾਲ ਜਿਹੜੀਆਂ ਪਾਰਟੀਆਂ ਲੀਡਰ ਬਣਾਉਣ ਲਈ ਮਿਹਨਤ ਕਰਦੀਆਂ ਨੇ। ਪਰ ਸਿਆਸਤ ਤੇ ਸੱਤਾ ਦੇ ਨਾਲ ਹਰ ਕੋਈ ਰਹਿਣਾ ਚਾਹੁੰਦਾ ਆ। ਸੱਤਾ ਦੀ ਲਾਲਸਾ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਵਰਗੇ ਵਿਅਕਤੀ ਦੇ ਹੱਥ ਆ ਜਾਵੇ ਤਾਂ ਉਹਦੀ ਪਰਿਭਾਸ਼ਾ ਬਦਲ ਜਾਂਦੀ ਹੈ। ਇਹੀ ਹਾਲ ਇੱਥੇ ਹੈ। ਕੀ ਸਬਰ ਨਹੀਂ ਸੀ ਕਰਨਾ ਚਾਹੀਦਾ ਬੀਬੀ ਜਗੀਰ ਕੌਰ ਨੂੰ ਕਿ ਜੇ ਬੀਬੀ ਸਰਜੀਤ ਕੌਰ ਗਏ ਨੇ ਤੇ ਘੱਟੋ ਘੱਟ ਰਹਿ ਲੈਣ ਦਿੰਦੇ ਥੋੜਾ ਸਮਾਂ? ਮੁੱਖ ਮੰਤਰੀ ਨੂੰ ਚਾਹੀਦਾ ਨਹੀਂ ਸੀ ਕਿ ਵੀ ਉਹ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਦਾ ਸਨਮਾਨ ਕਰਨ, ਨਾ ਕਿ ਉਹਨਾਂ ਦੇ ਗਲਾਂ 'ਚ ਸਰੋਪੇ ਪਾ ਕੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਾ ਲੈਣ। ਇਹ ਸਾਰਾ ਕਾਸਾ ਕੁਝ ਜਿਹੜਾ ਆ ਇਹ ਪਾਰਟੀਆਂ ਦੀ ਲੀਡਰਸ਼ਿਪ ਦਾ ਕਰਿਆ ਧਰਾਇਆ ਆ। ਇਹਦੇ ਜ਼ਿੰਮੇਵਾਰ ਬਹੁਤੇ ਤੌਰ ਦੇ ਉੱਤੇ ਪਾਰਟੀ ਦੀਆਂ ਵੱਡੀਆਂ ਲੀਡਰਸ਼ਿਪਾਂ ਨੇ, ਨਾ ਕਿ ਛੋਟੇ ਸ਼ੀਤਲ ਅੰਗੁਰਾਲ, ਸੁਸ਼ੀਲ ਕੁਮਾਰ ਰਿੰਕੂ, ਪਵਨ ਟੀਨੂ, ਮਹਿੰਦਰ ਕੇਪੀ ਜਾਂ ਫਿਰ ਹੋਰ ਬਹੁਤ ਸਾਰੇ ਲੋਕ, ਬੀਬੀ ਸਰਜੀਤ ਕੌਰ ਵਰਗੇ ਲੋਕ। ਇਹ ਲੋਕ ਓਡੇ ਜ਼ਿੰਮੇਵਾਰ ਨਹੀਂ ਜਿੰਨੇ ਜ਼ਿੰਮੇਵਾਰ ਇਹਨਾਂ ਪਾਰਟੀਆਂ ਦੇ ਆਗੂ ਨੇ। ਤੁਹਾਡੀ ਕੀ ਇਸ ਸਿਆਸੀ ਡਰਾਮੇ ਨੂੰ ਲੈ ਕੇ ਰਾਏ ਹੈ? ਕਮੈਂਟ ਬਾਕਸ 'ਚ ਜ਼ਰੂਰ ਦਿਓ।